ਵਰਦੀ ਨੂੰ ਹੱਥ ਪਾਇਆ ਨਾ ਜਿਹਨੇ ਜਿਹਨੇ, ਉਹਨੂੰ ਬਿਠਾ।
ਲੁਧਿਆਣਾ ਦੇ ਸਰਾਭਾ ਨਗਰ ਦੇ ਵਿੱਚ ਇੱਕ ਲੜਕੀ ਦੀ ਮੌਤ ਤੋਂ ਬਾਅਦ ਮਾਮਲਾ ਗਰਮਾ ਗਿਆ ਅਤੇ ਪੀੜਤ ਪਰਿਵਾਰ ਵੱਲੋਂ ਪੁਲਿਸ ਤੇ ਕਾਰਵਾਈ ਨਾ ਕਰਨ ਦੇ ਇਲਜ਼ਾਮ ਲਾ ਦਿੱਤੇ ਗਏ ਅਤੇ ਸੜਕ ਤੇ ਜਾਮ ਲਾ ਦਿੱਤਾ। ਇਸੇ ਦੌਰਾਨ ਜਦੋਂ ਪੁਲਿਸ ਨੇ ਉਹਨਾਂ ਨੂੰ ਹਟਾਉਣ ਦੀ ਕੋਸ਼ਿਸ਼ ਕੀਤੀ ਤਾਂ ਪੁਲਿਸ ਅਤੇ ਪਰਿਵਾਰ ਦੇ ਮੈਂਬਰਾਂ ਵਿਚਾਲੇ ਹੰਗਾਮਾ ਹੋਇਆ ਤੇ ਹੱਥੋਂ ਪਾਈ ਹੋਈ। ਇਸ ਦੌਰਾਨ ਇੱਕ ਮਹਿਲਾ ਐਸਐਚਓ ਗਿਰ ਗਈ ਅਤੇ ਪੁਲਿਸ ਦੇ ਨਾਲ ਪੀੜਤ ਪਰਿਵਾਰ ਦੇ ਮੈਂਬਰ ਧੱਕਾ ਮੁੱਕੀ ਕਰਦੇ ਦਿਖਾਈ ਦਿੱਤੇ। ਇਸੇ ਦੌਰਾਨ ਪੀੜਤ ਪਰਿਵਾਰ ਨੇ ਇਲਜ਼ਾਮ ਲਾਇਆ ਕਿ ਪਹਿਲਾਂ ਪੁਲਿਸ ਨੇ ਉਹਨਾਂ ਤੇ ਲਾਠੀ ਚਾਰਜ ਕੀਤਾ, ਉਹ ਇਨਸਾਫ ਦੀ ਮੰਗ ਲਈ ਇੱਥੇ ਪਹੁੰਚੇ ਸੀ। ਉਹਨਾਂ ਕਿਹਾ ਕਿ ਸਾਡੀ ਕੁੜੀ ਦੇ ਨਾਲ ਧੱਕਾ ਹੋਇਆ ਹੈ। ਸੋ ਦੱਸ ਦਈਏ ਕਿ ਇਸ ਦੌਰਾਨ ਮੌਕੇ ਤੇ ਪਹੁੰਚੇ ਏਸੀਪੀ ਜਤਿਨ ਬੰਸਲ ਨੇ ਕਿਹਾ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। City home news ਲਈ ਸੁਰਿੰਦਰ ਸੋਨੀ ਦੀ ਰਿਪੋਰਟ।
हमारी लड़की के साथ में गलत काम किया कोठे वाले ने और पंखे में टांग दिया और ऐसे पाँव लगे, ऐसे घेच लटकी है।
जमीन पे उसका पैर लगा बेड पे। फांसी लगा सकती
जब
तुम लड़की के क्या लगते हो?
मट्टी लड़की के बाप है।
तुम लड़की के क्या लगते हो?
लड़की कौन लगे थे, बताओ?
हम लड़की के बाप हैं।
लड़की की कितनी उम्र थी?
17 साल, 16।
17 साल।
अच्छा जी।
नहीं है।
तो कितने साल हो गए काम करती को?
2 साल।
यहाँ 2 साल से कर रहे हैं।
अच्छा जी, तो क्या हुआ क्या?
गलत।
कोठी वाले ने गलत काम किया है और लड़की मर गई तो पंखे में टांग दिया है। और पुलिस को खरीद लिया है।
अच्छा जी।
गंदी है पुलिस।
पुलिस को खरीद लिया, कुछ नहीं पुलिस कर रही है।
तो आप क्या मांग कर रहे हो?
लड़की को
हमारी बॉडी भी गायब कर दिया है। पुलिस वहीं रही है, बॉडी भी सिविल पहुंचा दिया अपने मन से।
गुरुद्वारे की एम्बुलेंस थी, गुरुद्वारे की एम्बुलेंस थी।
ਅਸੀਂ ਇਹਨਾਂ ਨੂੰ ਹਾਈਵੇ ਰੋਕਣ ਵਾਸਤੇ, ਹਾਈਵੇ ਰੋਕ ਰਹੇ ਸੀ, ਉਹਦੇ ਵਾਸਤੇ ਰੋਕ ਰਹੇ ਹਾਂ। ਉਹਦੇ ਰਿਗਾਰਡਿੰਗ ਸਕਫਲ ਚੱਲ ਰਿਹਾ।
ਤੁਸੀਂ ਵੀ ਗਿਰੇ ਹੋ, ਤੁਹਾਡੇ ਵੀ ਸੱਟ ਲੱਗੀ ਹੈ, ਤੁਹਾਨੂੰ ਧੱਕਾ
ਉਹ ਤੱਕ ਨਹੀਂ, ਧੱਕਾ ਮੁੱਕੀ ਦੇ ਵਿੱਚ ਹੋ ਗਿਆ।
ਸਰ, ਕੀ ਮਾਮਲਾ ਹੈ ਕੁੜੀ ਦੇ ਨਾਲ ਕੋਈ?
ਅੱਜ ਸਵੇਰੇ ਸਾਨੂੰ ਇੱਕ ਇਤਲਾਹ ਮਿਲੀ ਕਿ ਇੱਕ ਸਰਾਭਾ ਨਗਰ 'ਚ ਇੱਕ ਕੋਠੀ 'ਚ ਇੱਕ ਲੜਕੀ ਕੰਮ ਕਰਦੀ ਸੀਗੀ। ਉਹ ਸਾਈਡ 'ਚ ਸਰਵੈਂਟ ਕੁਆਟਰ 'ਚ ਰਹਿੰਦੀ ਸੀ ਅਤੇ ਉਸਨੇ ਆਪਣੇ ਆਪ ਨੂੰ ਫਾਹਾ ਲਾ ਲਿਆ। 19 ਕੁ ਸਾਲਾਂ ਦੀ ਲੜਕੀ ਸੀਗੀ, ਜੋ ਹੁਣ ਤੱਕ ਸਾਨੂੰ ਪਤਾ ਲੱਗਿਆ। ਐਂਡ ਉਹਦੀ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ ਵੀ ਕੀ ਕਾਰਨ ਸੀ ਉਹਦੇ ਪਿੱਛੇ। ਐਂਡ ਜੋ ਸਾਰਾ ਇਨਵੈਸਟੀਗੇਸ਼ਨ 'ਚ ਸੱਚ ਸਾਹਮਣੇ ਆਊਗਾ, ਮਾਮਲਾ ਦਰਜ ਕਰਕੇ ਫਿਰ ਉਹਨੂੰ ਅਗਲੀ ਕਾਰਵਾਈ ਉਸ ਹਿਸਾਬ ਨਾਲ ਅਮਲ 'ਚ ਲਿਆਵਾਂਗੇ।
ਕੁਝ ਗੱਲ ਆ ਰਹੀ ਹੈ ਕਿ ਦੁਸ਼ਕਰਮ ਕੀਤਾ ਗਿਆ, ਉਹਨੂੰ ਮੌਤ ਦੇ ਘਾਟ ਉਤਾਰਿਆ ਗਿਆ।
ਜੋ ਸਾਰਾ ਦੇਖੋ ਜੀ, ਪਰਿਵਾਰ ਨੂੰ ਅਸੀਂ ਇਹੀ ਕਿਹਾ ਵੀ ਜੋ ਵੀ ਹੈ, ਇਹ ਸਾਰੇ ਐਲੀਗੇਸ਼ਨਸ ਨੇ, ਇਹ ਪੋਸਟਮਾਰਟਮ ਕਰਕੇ ਹੀ ਸਾਹਮਣੇ ਆ ਸਕਦੇ ਨੇ। ਔਰ ਫਿਲਹਾਲ ਇਸ ਤਰ੍ਹਾਂ ਦਾ ਜੋ ਹੈਗਾ, ਇਸ ਤਰ੍ਹਾਂ ਦੀ ਜੋ ਵੀ ਗੱਲ ਹੈ ਇਹਨਾਂ ਨੇ ਅਲੈਜ ਕੀਤੀ ਹੈ, ਪੋਸਟਮਾਰਟਮ ਕਰਕੇ ਬਿਆਨ ਤੇ ਜੋ ਵੀ ਆਏਗਾ ਸਾਹਮਣੇ, ਉਸ ਹਿਸਾਬ ਨਾਲ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।
ਵੀਡੀਓ ਦਾ।
ਰੋਡ ਬਰੀਫਲੀ ਰੋਡ ਵੀ ਜਾਮ ਕੀਤਾ ਇਹਨਾਂ ਨੇ ਔਰ ਅਸੀਂ ਇਹਨਾਂ ਨਾਲ ਨੈਗੋਸ਼ੀਏਟ ਕਰ ਰਹੇ ਹਾਂ ਵੀ ਜੋ ਹੈ ਸਾਰਾ ਕਾਨੂੰਨ ਦੇ ਮੁਤਾਬਕ ਕੀਤਾ ਜਾਵੇ, ਕਾਨੂੰਨ ਤੋਂ ਬਾਹਰ ਹੋ ਕੇ ਆਪਾਂ ਕੁਝ ਨਹੀਂ ਕਰਨਾ ਐਂਡ ਜੋ ਵੀ ਪੋਸਟਮਾਰਟਮ ਸਾਹਮਣੇ ਆਏਗਾ, ਉਸ ਹਿਸਾਬ ਨਾਲ ਕਾਰਵਾਈ।
ਕੋਠੀ ਕਿੱਥੇ ਸਰ, ਕੋਠੀ ਕਿੱਥੇ ਜਿਸ ਕੋਠੀ ਦੇ ਤੇ ਮਾਲ
ਸਰਾਭਾ ਨਗਰ।
ਸਰ, ਜਾਂਚ ਕੀਤੀ ਜਾ ਰਹੀ ਮਾਮਲੇ ਦੀ?
ਹਾਂਜੀ।
ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ?
ਮਾਮਲੇ ਦੀ ਜਾਂਚ ਬਿਲਕੁਲ ਕੀਤੀ ਜਾ ਰਹੀ ਹੈ ਜੀ, ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ। ਐਟ the same time ਅਸੀਂ ਲਾਅ ਐਂਡ ਆਰਡਰ ਨੂੰ ਵੀ ਬਰਕਰਾਰ ਰੱਖਿਆ ਜਾ ਰਿਹਾ, ਤਾਂ ਅਸੀਂ ਸਾਰੇ ਐਂਗਲ ਤੇ ਕੰਮ ਕਰ ਰਹੇ ਹਾਂ।
ਸਰ, ਕੋਠੀ ਦੇ ਮਾਲਕਾਂ ਨਾਲ ਕੋਈ ਗੱਲਬਾਤ ਹੋਈ ਸਰ, ਕੀ ਉਹਨਾਂ ਨੂੰ ਕੁਝ ਪਤਾ ਹੋ?
ਫਿਲਹਾਲ ਅਸੀਂ ਜੋ ਵੀ ਹੈ ਮਾਲਕਾਂ ਤੋਂ ਸਾਰੀ ਡਿਟੇਲ ਲੈ ਲਈ ਹੈ, ਸੀਸੀਟੀਵੀ ਫੁਟੇਜ ਵਗੈਰਾ ਸਾਰੀ ਜੋ ਹੈ, ਸਾਰੀ ਜੋ ਕਾਰਵਾਈ ਕੀਤੀ ਗਈ ਹੈ ਉਹ ਕੈਮਰਾ ਦੇ ਅਧੀਨ ਕੀਤੀ ਗਈ ਹੈ। ਤਾਂ ਇਸ ਤਰ੍ਹਾਂ ਦਾ ਕੋਈ ਨਹੀਂ ਵੀ ਟਰਾਂਸਪੇਰੈਂਸੀ ਨਾਲ ਕੀਤਾ ਗਿਆ ਸਾਰਾ ਕੁਝ। ਜੋ ਐਸ ਪਰ ਲਾਅ ਕਾਰਵਾਈ ਕੈਮਰਿਆਂ 'ਚ ਹੈ, ਉਹਨਾਂ ਦੇ ਘਰ ਵੀ ਕੈਮਰੇ ਲੱਗੇ, ਅਸੀਂ ਸਾਰੀ ਫੁਟੇਜ ਲੈ ਰਹੇ ਹਾਂ ਤਾਂ ਕਿ ਕਿਸੇ ਵੀ ਪਹਿਲੂ ਨੂੰ ਨਜ਼ਰਅੰਦਾਜ਼ ਨਾ ਕੀਤਾ ਜਾਏ, ਸਾਰੇ ਪਹਿਲੂਆਂ ਤੇ ਇਨਵੈਸਟੀਗੇਸ਼ਨ ਕੀਤੀ ਜਾ ਸਕੇ।
ਸਰ ਇੱਕ ਸਰ, ਸੁਸਾਈਡ ਦੀ ਕੋਈ ਵੀਡੀਓ ਜਾਂ ਕੋਈ ਸੁਸਾਈਡ ਨੋਟ ਵਗੈਰਾ ਬਰਾਮਦ ਹੋਇਆ?
ਫਿਲਹਾਲ ਜੋ ਵੀ ਮੌਕੇ ਤੋਂ ਹੈਗਾ ਜੀ, ਇਹ ਸਾਨੂੰ ਐਸ ਸੱਚ ਮੈਂ ਸਾਰੀ ਚੀਜ਼ ਕਬਜ਼ੇ 'ਚ ਲੈ ਲਿਆ ਸੀ, ਸਾਰਾ ਮਟੀਰੀਅਲ ਉਹਨਾਂ 'ਚ ਕੀ ਹੈ ਉਹ ਇਨਵੈਸਟੀਗੇਸ਼ਨ ਹਲੇ it's too early to say. ਅਸੀਂ ਸਾਰੇ ਜੋ ਹੈਗਾ ਮੌਕੇ ਦਾ ਇੱਕ ਵਾਰੀ ਮੁਲਾਹਜ਼ਾ ਕਰਕੇ, ਵੀਡੀਓਗ੍ਰਾਫੀ ਕਰਕੇ ਸਾਰਾ ਕੁਝ ਕੀਤਾ, ਐਵੀਡੈਂਸ ਲੈ ਲਿਆ।
ਜਿੱਥੇ ਸਰ ਕੰਮ ਕਰਦੀ ਸੀ, ਉਹਨਾਂ ਦਾ ਕੀ ਕਹਿਣਾ? ਕੁਛ ਉਹਨਾਂ ਦੀ ਸਟੇਟਮੈਂਟ ਕੁਛ?
ਉਹਨਾਂ ਦਾ ਕਹਿਣਾ ਇਹੀ ਹੈ ਵੀ ਲੜਕੀ ਜਦੋਂ ਮਾਰਨਿੰਗ ਨਹੀਂ ਨਿਕਲੀ, ਉਹਨਾਂ ਨੇ ਜਿਵੇਂ ਫੋਨ ਕੀਤਾ ਤਾਂ ਨਹੀਂ ਚੱਕਿਆ, ਤਾਂ ਉਹਨਾਂ ਨੇ ਫਿਰ ਪੁਲਿਸ ਨੂੰ ਫੋਨ ਕੀਤਾ ਤੇ ਉਹਨਾਂ ਨੇ ਦੇਖਿਆ ਜਦੋਂ ਗੇਟ ਖੋਲ੍ਹਿਆ ਗਿਆ ਤਾਂ ਵੀ ਇਹ ਪੰਖੇ ਨਾਲ ਲਟਕ ਰਹੀ ਸੀ, ਵੀ ਇਹ ਸੁਸਾਈਡ ਦਾ ਕੇਸ ਹੈ।
ਉਹ ਕਹਿੰਦੇ ਜਿੱਥੇ ਕੋਠੀ 'ਚ ਕੰਮ ਕਰਦੀ, ਤੰਗ ਪਰੇਸ਼ਾਨ ਕਰਦੇ ਸੀਗੇ।
ਉਹਨਾਂ ਦਾ ਇਹੀ ਵਰਜਨ ਹੈ। ਉਹ ਸਾਰਾ ਜੀ ਡਿਊਰਿੰਗ ਇਨਵੈਸਟੀਗੇਸ਼ਨ ਕਰਾਂਗੇ, ਹਲੇ it's too early. ਇਹ ਸਾਰੇ ਮਾਮਲੇ ਦੀ ਪੜਤਾਲ ਕਰਕੇ, ਆਲੇ ਦੁਆਲੇ ਜੋ ਵੀ ਹੈ ਨੇਬਰਸ ਤੋਂ ਕਲੀਅਰ ਕਰਕੇ, ਸਾਰੀ ਚੀਜ਼ ਦੇ ਵਿਟਨੈਸਸ ਨਾਲ ਐਗਜ਼ਾਮਿਨ ਕਰਕੇ ਅਸੀਂ ਡੈਫੀਨਿਟਲੀ ਕਰਾਂਗੇ।
ਬੋਡੀ ਹੁਣ ਕਿੱਥੇ ਰਖਾਈ ਗਈ ਸਰ?
ਬੋਡੀ ਮੋਰਚਰੀ 'ਚ ਹੈ ਜੀ ਬਿਲਕੁਲ।
ਠੀਕ।